ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਪਿੰਡ ਠੱਠੀਆਂ ਮਹੰਤ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ। ਵੀਰ ਦਾ ਨਾਮ ਹੈਗਾ ਜੀ ਅਰਸ਼ਦੀਪ ਸਿੰਘ ਤੇ ਵੀਰ ਕੋਲ ਬਹੁਤ ਸੋਹਣੀ ਵਹਿੜ ਵਿਕਾਊ ਆ ਜੀ। ਇਹਦੀ ਅੱਜ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਅੱਜ ਤਰੀਕ ਹੈਗੀ ਆ ਜੀ ਪੰਦਰਾਂ ਜੂਨ ਦੋ ਹਜ਼ਾਰ ਪੱਚੀ। ਤੇ ਆਜੋ ਜੀ, ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੋ?
ਸਤਿ ਸ੍ਰੀ ਅਕਾਲ ਜੀ।
ਵਧੀਆ ਭਰਾ ਜੀ, ਵਧੀਆ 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 ਜੀ।
ਵਧੀਆ ਵਧੀਆ ਜੀ, ਤੁਸੀਂ ਸੁਣਾਓ? ਤੇ
ਕੋਕਾ ਹੀ ਲੈ ਆਂਦਾ ਸ਼ਾਹ ਜੀ।
ਪੂਰਾ ਪੂਰਾ ਗਏ ਉਹਦੇ ਵੇਖਣ 'ਚ ਹੀ ਲੱਗਣ ਦਿਆ ਸਾਹਿਬ ਜੀ।
ਹਾਂਜੀ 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 ਫਾਰਮ ਦੀ ਗਾਂ ਵੀਰ ਜੀ।
ਹਾਂਜੀ, ਤੇ ਦਿਓ ਜਾਣਕਾਰੀ ਇਹਦੀ।
ਵੀਰ ਜੀ, ਇਹ ਦੂਜੇ ਸੂਏ ਲਈ ਗਾਂ ਗੱਭ ਆ ਜੀ।
ਦੂਸਰੇ ਸੂਏ ਦੀ ਗਾਂ ਗੱਭ ਹੈ ਜੀ।
ਹਾਂਜੀ, ਇਧਰੋਂ ਥਣ ਵਿਖਾਓ ਠੱਠਾ ਸਾਹਿਬ, ਇਧਰੋਂ ਗੁੱਲ ਵਿਖਾਓ ਗਾੜ ਦੇ ਬੰਦੇ।
ਲਓ ਜੀ, ਲਓ ਲਓ ਜੀ, ਕਰੋ ਚੈੱਕ। ਦੂਸਰੇ ਸੂਏ ਦੀ ਗੱਭ ਤੇ ਪਿਛਲੇ ਸੂਏ ਦਾ ਕੋਈ ਦੁੱਧ ਦਾ ਰਿਕਾਰਡ ਦਾ?
ਵੀਰ ਜੀ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਭਰਿਆ, ਕਿ ਵੀਹ ਕਿਲੋ ਦੁੱਧ ਵੀਰ ਜੀ ਆਰਾਮ ਨਾਲ ਦੇ ਦੂ ਬੱਚੀ, ਆਰਾਮ ਨਾਲ।
ਤੇ ਕਿੰਨੇ ਕੁ ਦਿਨ ਲੈਂਦੀ ਹੈ?
ਸ਼ਾਹ ਜੀ ਅਟਲ ਟੁਲਾ ਬਹੁਤ ਆ ਚੱਡੇ ਚ, ਲੈ ਜੂ ਪੰਜ ਸੱਤ ਦਿਨ ਕੱਢ ਜੂ ਸੰਧੂ ਸਾਹਿਬ।
ਹਾਂਜੀ, ਪੰਜ ਸੱਤ ਦਿਨ। ਵਿਖਾਓ ਜੀ, ਖੋਲ ਕੇ ਵਿਖਾ ਦਿਓ ਵੀਰ ਜੀ।
ਹਾਂਜੀ ਠੱਠਾ ਸਾਹਿਬ, ਪੰਜ ਸੱਤ ਦਿਨ ਕੱਢ ਜੂ। ਇਹ ਚਾਹ ਫੜ ਲਿਆ,
ਲਓ ਜੀ, ਕਰੋ ਚੈੱਕ।
ਰੱਸੇ ਰੋਲ ਕਰਦੀ ਖੁੱਲੀ ਰਹੀ ਫਾਰਮ 'ਚ।
ਰੋਕ ਲਿਓ ਵੀਰ ਜੀ ਇੱਥੇ। ਲਓ ਜੀ, ਕਰੋ ਵੱਛੀ ਚੈੱਕ। ਕੱਦ ਕਾਠੀ ਵੀ ਮੈਂ ਪੂਰੀ ਹੋ ਕੇ ਹਨਾ ਜੀ।
ਬਿਲਕੁਲ ਓਕੇ ਸ਼ਾਹ ਜੀ, ਬਿਲਕੁਲ।
ਕਿੰਨੇ ਕੁ ਦਿਨ ਲੈਂਦੀ ਫੇਰ ਤੁਸੀਂ?
ਵੀਰ ਜੀ ਪੰਜ ਸੱਤ ਦਿਨ ਲੈ ਜੂ ਸ਼ਾਹ ਜੀ।
ਪੰਜ ਸੱਤ ਦਿਨ ਲੈ ਜੂਗੀ।
ਹਾਂਜੀ ਵੀਰ ਜੀ,
ਕਿਵੇਂ ਠੰਡੀ ਸੀਲ ਸਲੱਗ?
ਬਿਲਕੁਲ ਵੀ, ਜਿੱਦਾਂ ਮਰਜ਼ੀ ਥੱਲੇ ਪਈ ਜਾਓ, ਕੋਈ ਚੱਕਰ ਹੀ ਨਹੀਂ।
ਲਓ ਜੀ, ਕਰੋ ਚੈੱਕ। ਐ ਪੂਰੀ ਸੀਲ ਸਲੱਗ ਜੇ। ਤੇ ਵੀਰ ਜੀ ਅਰਸ਼ ਵੀਰ, ਫੇਰ ਤੋਂ ਡਿਟੇਲ ਦੇ ਦਿਓ ਇਹਦੀ।
ਵੀਰ ਜੀ ਤੀਜੇ ਦੂਜੇ ਸੂਏ ਲਈ ਗੱਭ ਆ ਜੀ। ਪਹਿਲੇ ਸੂਏ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਭਰਿਆ, ਕਿ ਵੀਹ ਕਿਲੋ ਦੇ ਦੂ ਅੱਛੀ ਵੀਰ ਜੀ।
ਠੀਕ ਹੈ ਜੀ,
ਹਾਂਜੀ
ਲੈ ਜਾਓ ਜੀ ਵੀਰ ਜੀ ਉੱਥੇ। ਤੇ ਕਰ ਲਈਏ ਫਿਰ ਰੇਟ ਦੀ ਗੱਲਬਾਤ ਵੀਰ ਜੀ।
ਰਮਤ ਸ਼ਾਹ ਜੀ ਕੋਈ ਮਿੰਟ ਵੇਖ ਲਓ ਸੰਧੂ ਸਾਹਿਬ, ਜਿੰਨੇ ਕੁ ਦੀ ਹੈਗੇ ਠੱਠਾ ਸਾਹਿਬ।
ਹਾਂ ਨਾ, ਇੱਕੋ ਹੀ ਦੇਣਾ ਆਪਾਂ।
ਕੋਈ ਪਚੱਤਰ ਨਹੀਂ, ਕੋਈ ਸੱਤਰ ਨਹੀਂ ਵੀਰ ਜੀ, ਸੱਠ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ ਸ਼ਾਹ ਜੀ।
ਸੱਠ ਹਜ਼ਾਰ ਦੀ।
ਹਾਂਜੀ ਸ਼ਾਹ ਜੀ, ਹਾਂਜੀ।
ਠੀਕ ਹੈ ਜੀ, ਸੱਠ ਹਜ਼ਾਰ ਵੀਰ ਨੇ ਰੇਟ ਰੱਖਤਾ ਜੀ।
ਮੈਂ ਨਾ ਵੀਰ ਜੀ ਬਹੁਤ ਜ਼ਿਆਦਾ ਚੰਗੀ ਵੱਛੀ, ਕੋਕਾ ਹੀ ਹੈ ਸ਼ਾਹ ਜੀ, ਕੋਕਾ ਹੀ।
ਐ ਸੀਲ ਸਲੱਗ ਪੂਰੀ।
ਬਿਲਕੁਲ ਸ਼ਾਹ ਜੀ, ਬਿਲਕੁਲ
ਕਰੋ ਜੀ ਚੈੱਕ। ਐ ਪੂਰੀ ਸੀਲ ਸਲੱਗ।
ਬਿਲਕੁਲ ਵੀਰ ਜੀ, ਬਿਲਕੁਲ।
ਲਓ ਜੀ, ਕਰੋ ਜੀ ਚੈੱਕ।
ਵੀਰ ਜੀ ਸ਼ਾਹੀ ਚੈੱਕ ਕਰੋ ਵੀਰ ਜੀ, ਬਹੁਤ ਲੋ ਲੋ ਬੋਤਾ ਵੱਛੀ ਵੀਰ ਜੀ।
ਹਾਂਜੀ, ਇਹਨੂੰ ਕਰੋ ਫੇਸ ਵਿਖਾਓ ਜੀ ਇਹਦਾ ਇੱਕ ਵਾਰੀ।
ਪਤਾ ਇਹਨੂੰ ਕਰ ਕ੍ਰਾਸ ਆ ਸ਼ਾਹ ਜੀ, ਕ੍ਰਾਸ ਆ। ਐ ਗਰਮੀ ਵਾਲਾ ਤੋਹਫਾ, ਕੋਈ ਘਰਕਨ ਕੁਰਕਨ ਦਾ ਨਹੀਂ ਪਤਾ।
ਹਾਂਜੀ, ਲਓ ਜੀ, ਕਰੋ ਚੈੱਕ।
ਫਿਰ ਤੋਂ ਡਿਟੇਲ ਦੇ ਦਿਓ ਵੀਰ ਜੀ ਇਹਦੀ।
ਵੀਰ ਜੀ, ਇਹ ਦੂਜੇ ਸੂਏ ਲਈ ਗੱਭ ਆ ਵੱਛੀ ਸ਼ਾਹ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ, ਨੇ ਪਿਛਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਵੀਰ ਜੀ, ਐਤਕੀ ਵੀਹ ਕਿਲੋ ਦੁੱਧ ਵੀਰ ਜੀ ਆਰਾਮ ਨਾਲ ਪਰ ਵੱਛੀ ਭਰ ਦੂਗੀ। ਬਿਲਕੁਲ ਢਿੱਲਾ ਢਿੱਲਾ ਵੇਖੋ ਵੀਰ ਜੀ ਚੱਡੇ ਦੀ।
ਠੀਕ ਹੈ। ਲਓ ਜੀ, ਕਰੋ ਢਿੱਲਾ ਢਿੱਲਾ ਚੈੱਕ।
ਹਾਂਜੀ, ਬਿਲਕੁਲ ਵੀਰ ਜੀ, ਜਿੱਦਾਂ ਮਰਜ਼ੀ।
ਥਣ ਥੁਣ ਪੂਰੇ ਓਕੇ।
ਇਧਰੋਂ ਗੁੱਲ ਵਿਖਾਓ ਠੱਠ ਸਾਹਿਬ, ਇਧਰੋਂ ਅਗਲੇ ਬੰਨੇ ਇਧਰੋਂ ਵੈੜ ਦੇ ਗੁੱਲ ਵਿਖਾਓ।
ਲਓ ਜੀ, ਲਓ ਜੀ, ਲਓ ਜੀ, ਫੇਸ ਵੀ ਚੈੱਕ ਕਰ ਲਓ ਜੀ। ਤੇ ਰੇਟ ਤੇ ਵੀਰ ਨੇ ਸੱਠ ਹਜ਼ਾਰ ਦੱਸ ਹੀ ਦਿੱਤਾ ਜੀ ਤੁਹਾਨੂੰ। ਤੇ ਵੀਰ ਜੀ ਆਪਣਾ ਐਡਰੈਸ ਦੱਸ ਦਿਓ ਜੀ।
ਪਿੰਡ ਠੱਠੀਆਂ ਮਹੰਤਾਂ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ। ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ, ਅਠਾਨਵੇਂ ਇੱਕ ਉਨਾਹਠ ਉਨਾਹਠ ਸੱਤ ਸਤਾਰਾਂ।
ਠੀਕ ਹੈ ਜੀ।
ਹਾਂਜੀ।
ਤੇ ਦੋਸਤੋ ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ, ਹੋਰ ਨਵੇਂ ਨਵੇਂ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।